ਹੁਣ ਇਹਦੇ ਥੱਲੋਂ ਤੁਹਾਨੂੰ ਮਿੱਤਰੋ ਬਾਈ ਲੀਟਰ ਦੁੱਧ ਤਿਆਰ ਮਿਲੂਗਾ, ਦਸ ਗਿਆਰਾਂ ਦਿਨਾਂ ਦੀ ਸੂਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਵਿੰਦਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਗੁਰਵਿੰਦਰ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਸੂਈ ਸਵਾਈ ਮਿੱਤਰੋ ਜਰਸੀ ਨਸਲ ਦੀ ਗਾਂ ਦਿਖਾਉਣੀ ਹੈ। ਤੇ ਵਹਿੜ ਜਿਹੜੀ ਹੈਗੀ ਨਾ ਮਿੱਤਰੋ, ਕਮੈਂਟ ਕਰਕੇ ਦੱਸ ਜ਼ਰੂਰ ਦਿਓ ਵੀ ਤੁਹਾਨੂੰ ਇਹ ਕਿਵੇਂ ਲੱਗੀ। ਤੇ ਬਰੀਡ ਵਾਲਾ ਪੱਖ ਜਿਹੜਾ ਹੈਗਾ ਤੁਸੀਂ ਨੋਟ ਕਰ ਲਿਓ ਸਮਾਰ ਕੇ। ਬਾਕੀ ਇਹਦੇ ਮਗਰ ਜਿਹੜਾ ਹੈਗਾ ਮਿੱਤਰੋ ਬੱਚਾ ਹੈਗਾ, ਬੱਚੇ ਨੂੰ ਇਹਨੇ ਜਨਮ ਦਿੱਤਾ ਤੇ ਦੁੱਧ ਇਹਦਾ ਤੁਹਾਨੂੰ ਤਿਆਰ ਮਿਲੂਗਾ। ਬਾਕੀ ਇਧਰਲੇ ਪਾਸੇ ਵੀ ਜਿਹੜੇ ਹੋਰ ਪਸ਼ੂ ਆ ਬਾਈ ਦੇ ਘਰੇ ਹਨਾ, ਆਪਾਂ ਤੁਹਾਨੂੰ ਉਹਨਾਂ ਤੇ ਵੀ ਇੱਕ ਵਾਰੀ ਕੈਮਰਾ ਲਾ ਕੇ ਦਿਖਾ ਦੇਣਗੇ। ਪਸ਼ੂ ਪਾਲਣ ਦਾ ਬਾਈ ਕੰਮ ਕਰਦਾ ਮਿੱਤਰੋ। ਤੇ ਹੁਣ ਜਿਹੜੀ ਹੈਗੀ ਨਾ ਆਹ ਗਾਂ ਇਹ ਬਾਈ ਨੇ ਦੇਣੀ ਆ। ਆਓ ਕਰਾਂਗੇ ਬਾਈ ਨਾਲ ਆਪਾਂ ਗੱਲਬਾਤ। ਜਿਹਨੂੰ ਪਸੰਦ ਆਈ ਬਾਈ ਦੇ ਨਾ ਇੱਥੇ ਘਰੇ ਆ ਜਾਓ ਤੇ ਦੋ ਟਾਈਮ ਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਲੈ ਜਾ ਸਕਦੇ ਹੋ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਗੁਰਵਿੰਦਰ ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਗੁਰਵਿੰਦਰ ਜੇ ਗੱਲ ਕਰ ਲਈਏ ਤੇਰੇ ਪਿੰਡ ਦੀ, ਪਿੰਡ ਕਿਹੜਾ ਆ ਗਿਆ?
ਪਿੰਡ ਆਪਣਾ ਜੀ ਗਹਿਰੀ ਬੁੱਟਰ ਹੈ, ਡਿਸਟ੍ਰਿਕਟ ਬਠਿੰਡਾ ਜੀ, ਤਹਿਸੀਲ ਸੰਗਤ ਮੰਡੀ ਹੈ ਜੀ। ਇੱਥੋਂ ਆਪਣੇ
ਗਹਿਰੀ ਬੁੱਟਰ ਜਿਹੜਾ ਹੈਗਾ ਇਹ ਪਿੰਡ ਤੇਰਾ ਡੱਬਵਾਲੀ ਰੋਡ ਤੇ, ਠੀਕ ਹੈ।
ਬਠਿੰਡਾ ਤੋਂ ਡੱਬਵਾਲੀ ਰੋਡ ਤੇ ਹੈ ਜੀ। ਹਾਂਜੀ, ਇੱਥੋਂ ਬਠਿੰਡਾ ਆਪਣੇ ਰਹਿ ਗਿਆ ਜੀ ਪੰਦਰਾਂ ਕਿਲੋਮੀਟਰ ਜੀ, ਤੇ ਸੰਗਤ ਮੰਡੀ ਨੇੜੇ ਜੀ ਉਹ ਤਿੰਨ ਕਿਲੋਮੀਟਰ ਜੀ।
ਠੀਕ ਹੈ, ਤਿੰਨ ਕਿਲੋਮੀਟਰ, ਠੀਕ ਹੈ।
ਹਾਂਜੀ
ਅੱਛਾ ਗੁਰਵਿੰਦਰ, ਪਸ਼ੂ ਕਿੱਤੇ ਦੇ ਨਾਲ ਨਾਲ ਜਿਹੜਾ ਹੋਰ ਕੰਮ ਵੀ ਕਰਦਾ ਕੋਈ?
ਹਾਂਜੀ, ਮੈਂ ਜੌਬ ਕਰਦਾ ਜੀ।
ਜੌਬ ਕਰਦੇ ਹੋ ਬਠਿੰਡੇ?
ਹਾਂਜੀ ਹਾਂਜੀ, ਬਠਿੰਡਾ ਜੀ।
ਠੀਕ ਹੈ। ਅੱਛਾ ਗੁਰਵਿੰਦਰ, ਜਿਵੇਂ ਹੁਣ ਤੇਰੇ ਕੋਲ ਇੱਕ ਜਰਸੀ ਆ ਗਈ ਹਨਾ, ਹੋਰ ਗਾਵਾਂ ਵੀ ਖੜੀਆਂ ਤੇਰੇ ਕੋਲੇ, ਉਹਨਾਂ 'ਚ ਵੀ ਸੂਣ ਵਾਲੀਆਂ ਹੋਣਗੀਆਂ?
ਹਾਂਜੀ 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 ਹਾਂਜੀ, ਹੋਰ ਵੀ ਹੈ ਜੀ। ਹਾਂਜੀ, ਸੂਣ ਵਾਲੀਆਂ ਜੀ।
ਠੀਕ ਆ। ਇਹ ਤੇਰੇ ਘਰ ਦੀ ਆ?
ਘਰ ਦੀ ਬੈੜ ਹੈ ਜੀ ਆਪਣੀ।
ਠੀਕ ਹੈ। ਤੇ ਇਹਦਾ ਸੂਆ ਬਈ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਏ ਜੀ ਆਪਣੇ ਕੋਲੇ। ਇਹ ਆਪਾਂ ਵੱਛੀ ਪਾਲੀ ਸੀ ਪਹਿਲਾਂ ਛੋਟੂ ਨਿੱਕੀ ਦੇ ਕੇ, ਪਹਿਲਾ ਸੂਆ ਆਪਾਂ ਦੁੱਧ ਪੀਤਾ, ਹੁਣ ਦੂਜੇ ਸੂਏ ਸੂਏ ਜੀ ਆਪਣੇ ਕੋਲੇ।
ਠੀਕ ਹੈ, ਦੂਜੇ ਸੂਏ।
ਹਾਂਜੀ ਹਾਂਜੀ, ਮਗਰ ਬੱਚਾ ਜੀ ਇਹਦੇ।
ਹੁਣ ਮਗਰ ਬੱਚਾ?
ਹਾਂਜੀ,
ਪਹਿਲੇ ਸੂਏ ਦਾ ਦੁੱਧ ਕਿੰਨਾ ਸੀ ਇਹਦਾ?
ਪਹਿਲੇ ਸੂਏ ਜੀ ਬਾਈ ਲੀਟਰ ਦੁੱਧ ਚੋਇਆ ਆਪਾਂ।
ਬਾਈ, ਠੀਕ ਹੈ,
ਹਾਂਜੀ, ਤੇ ਅੱਜ ਇਹਨੂੰ ਦਸ ਗਿਆਰਾਂ ਦਿਨ ਹੋ ਗਏ ਜੀ, ਅੱਜ ਬਾਈ ਲੀਟਰ ਤਿਆਰ ਹੈ। ਇਸ ਵਾਰ ਮਤਲਬ ਉਮੀਦ ਹੈ ਪੱਚੀ ਛੱਬੀ ਲੀਟਰ ਖੁੱਲ੍ਹਾ ਦੇਊਗੀ ਜੀ।
ਵੀ ਪੱਚੀ ਛੱਬੀ ਲੀਟਰ।
ਹਾਂਜੀ ਹਾਂਜੀ, ਆਰਾਮ ਨਾਲ।
ਅੱਛਾ, ਹੁਣ ਬਾਈ ਤੋਂ ਵੱਧ ਹੈ ਕਿ ਘੱਟ ਆ?
ਬਾਈ ਤੋਂ ਵਧੂਗਾ ਜੀ, ਘੱਟ ਨਹੀਂ ਹੈਗਾ ਜੀ।
ਠੀਕ ਹੈ, ਮਤਲਬ ਜਿਵੇਂ ਮਰਜ਼ੀ ਬੰਦਾ ਆ ਜੇ।
ਹਾਂਜੀ, ਜਿਵੇਂ ਮਰਜ਼ੀ ਦੋ ਡੰਗ ਚਾਰ ਡੰਗ ਜਿਵੇਂ ਮਰਜ਼ੀ ਚੋ ਕੇ ਦੇ ਜੇ।
ਠੀਕ ਹੈ। ਇਹ ਆਪ ਪਤਾ ਤੈਨੂੰ ਬੱਚੀ ਜਿਹੜੀ ਆਪਣੀ ਗਾਂ ਆ ਗਈ ਕਿਹੜੇ ਬੁੱਲ ਦੀ ਹੈ?
ਨਹੀਂ, ਆਪ ਦਾ ਨਹੀਂ ਪਤਾ ਜੀ, ਆਪਾਂ ਐਵੇਂ ਝੂਠ ਮਾਰੀ ਜਾਈਏ ਉਸ ਚੀਜ਼ ਦਾ।
ਠੀਕ ਠੀਕ, ਬੱਚੇ ਦਾ ਪਤਾ ਹੈ।
ਪਰ ਆਪਾਂ ਇਹਦੇ ਹਾਂ ਬੱਚਾ ਪ੍ਰੀਤ ਬੁੱਲ ਦਾ ਆਪਾਂ ਪਰਾਇਆ ਸੀਗਾ, ਏ ਆਈ ਕਰਾਈ ਸੀ ਉਹ ਸੀਮਨ, ਤੇ ਗਾਹਾਂ ਇਹ ਬੱਚਾ ਆ ਗਿਆ ਜੀ, ਆਪਾਂ ਵੱਛੀ ਦੀ ਉਮੀਦ ਰੱਖੀ ਸੀ।
ਠੀਕ ਠੀਕ ਹੈ, ਠੀਕ ਹੈ। ਚੱਲ ਫਿਰ ਕਰਾ ਖੋਲ ਕੇ ਦਿਖਾ।
ਹਾਂਜੀ
ਲਓ ਵੀ ਮਿੱਤਰੋ, ਆ ਜਿਹੜੀ ਆ ਗਈ ਨਾ ਜਰਸੀ, ਜਰਸੀ ਜਿਹੜੀ ਹੈਗੀ ਆ ਬੜੀ ਯਾਰ ਸੋਹਣੀ ਸੁਨੱਖੀ ਹੈ। ਇੱਕ ਗੱਲ ਹੋਰ ਆ, ਜਿਹੜੀ ਇਹਦੇ ਨਾ ਲੇਵੇ ਨੂੰ ਥਣ ਲੱਗਿਆ, ਉਹ ਤਾਂ ਤੁਸੀਂ ਐਂ ਸਮਝ ਲਓ ਵੀ ਜਿਹੇ ਜਿਹਾ ਤਾਂ ਮੱਝ ਚੋਲੀ ਤੇ ਜਿਹੇ ਜੀ ਆਹ ਗਾਂ। ਗੁਰਵਿੰਦਰ ਗੱਲ ਆਈ ਹੈ?
ਹਾਂਜੀ ਹਾਂਜੀ ਬਾਈ।
ਲੈ ਵੀ ਫੁੱਲ ਹੈਵੀ weight ਦੀ ਆ। ਤੇ ਆ ਦੇਖਿਓ ਹੁਣ ਤੁਸੀਂ ਥਣ ਲੇਵਾ ਚੈੱਕ ਕਰ ਲਓ। ਹੁਣ ਇਹਦੇ ਥੱਲੋਂ ਤੁਹਾਨੂੰ ਮਿੱਤਰੋ ਬਾਈ ਲੀਟਰ ਦੁੱਧ ਤਿਆਰ ਮਿਲੂਗਾ, ਦਸ ਗਿਆਰਾਂ ਦਿਨਾਂ ਦੀ ਸੂਈ ਆ। ਤੇ ਗੁਰਵਿੰਦਰ ਹਾਂ ਇੱਧਰ ਲੈ ਕੇ ਚੱਲ ਕਰਾ ਲੰਮੀ ਹੋ ਬੈਠ ਕੇ ਕੰਨੀ। ਲੈ ਹੁਣ ਤੁਸੀਂ ਨਾ ਫੇਸ ਦੀ ਬਿਊਟੀ ਵੀ ਚੈੱਕ ਕਰ ਲਓ, ਕੱਦ ਕਾਠ ਜਿਹੜਾ ਥਣ ਲੇਵਾ ਜਿਹੜਾ ਹੈਗਾ ਨਾ, ਉਹ ਗੱਲਬਾਤ ਨਹੀਂ ਹੈਗੀ ਮਿੱਤਰੋ ਵੀ ਥਣ ਲੇਵਾ ਜਿਹੜਾ ਭੱਜਿਆ ਜਾ ਫਿਰਦਾ ਹੋਊਗਾ। ਪੂਰੇ ਸਖਤ ਲੇਵੇ ਵਾਲੀ ਜਿਹੜੀ ਹੈਗੀ ਹੈ ਵਹਿੜ ਆ। ਤੇ ਆਹ ਦੇਖ ਲਓ ਥਣ ਬੜਾ ਸੋਹਣਾ ਲੱਗਿਆ ਗੁਰਵਿੰਦਰ।
ਹਾਂਜੀ ਹਾਂਜੀ, ਸਾਨੂੰ ਬਹੁਤ
ਲੈ ਕਰਮ ਵਾਲੀ ਮੈਨੂੰ ਐ ਲੱਗਦਾ ਇਹ ਪੱਚੀ ਕਿਲੋ ਦਾ ਯਾਰ, ਫਿਰ ਇਹਦੇ ਹਿਸਾਬ ਨਾਲ ਤਾਂ ਖੁੱਲਾ ਪਾਊ ਯਾਰ।
ਆਰਾਮ ਨਾਲ ਜੀ, ਆਰਾਮ ਨਾਲ ਪੱਚੀ ਕਿਲੋ ਖੁੱਲ੍ਹਾ ਜੀ।
ਹਾਂ ਨਹੀਂ ਯਾਰ, ਤੇਰੀ ਬਹਿੜ ਵੀ ਹੈਗੀ ਜਿੰਦ ਜਾਨ ਵਾਲੀ ਬਹਿੜ ਆ ਮਿੱਤਰੋ, ਇਹ ਨਾ ਸਮਝ ਲਿਓ ਇਹ ਜਿਹੜੇ ਭਰਾ ਨੂੰ ਨਾ ਮਤਲਬ ਪਸੰਦ ਆ ਗਈ ਤਾਂ ਇੱਥੇ ਆਇਓ, ਤਸੱਲੀ ਕਰ ਲਿਓ। ਪਰ ਜਿਹੜੀ ਬਹਿੜ ਹੈ ਉਹ ਕਹਿੰਦੀ ਆ ਵੀ ਭਾਈ ਹਾਂ, ਮੇਰੇ ਥੱਲੇ ਜਿਹੜਾ ਦੁੱਧ ਵੱਧ ਹੈਗਾ ਉਹ ਬਾਈ ਪੱਚੀ ਲੀਟਰ ਹੈਗਾ ਹੀ ਆ, ਕਿ ਨਹੀਂ ਗੁਰਵਿੰਦਰ?
ਹਾਂਜੀ ਹਾਂਜੀ ਬਈ, ਖੁੱਲਾ ਜੀ।
ਹੁਣ ਅੱਛਾ, ਮਤਲਬ ਜਿਵੇਂ ਮਰਜ਼ੀ ਬੰਦਾ ਚੋ ਕੇ ਲੈ ਜੇ?
ਜਿਵੇਂ ਮਰਜ਼ੀ ਲੈ ਜਾਈ ਚੋਕੇ ਜੀ।
ਤੇ ਗੁਰਵਿੰਦਰ ਫਿਰ ਆ ਫਿਰ ਬੰਨ ਕੇ
ਹਾਂਜੀ ਹਾਂਜੀ।
ਰੇਟ ਕਿੰਨਾ ਕਰਤਾ?
ਰੇਟ ਬਈ ਆਪਾਂ ਫੋਨ ਤੇ ਕਰ ਲਾਂਗੇ ਜੀ।
ਕੀ ਗੱਲ?
ਬਸ ਉਹਨੂੰ ਪਤਾ ਹੀ ਹੈ ਜੀ, ਫੋਨ ਤੇ ਹੀ ਸਹੀ ਰਹੂਗਾ ਜੀ।
ਅੱਛਾ, ਠੀਕ ਹੈ, ਚਲੋ ਕੋਈ ਗੱਲ ਨਹੀਂ, ਤੇਰੀ ਮਰਜ਼ੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਤਾਂ ਜੇ ਗੱਲ ਕਰੇ, ਗੱਲ ਨਿਬੜ ਜੇ ਤਾਂ ਚੰਗੀ ਹੁੰਦੀ ਹੈ, ਠੀਕ ਹੈ, ਪਰ ਤੇਰਾ ਮਨ ਹੈ, ਤੇਰੇ ਆਪਦੇ ਮਨ ਦੀ ਕਰ ਤੂੰ।
ਹਾਂਜੀ, ਇਹ ਦੱਸੋ ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ ਬਈ, ਫੋਨ ਤੇ ਕਰ ਲਾਂਗੇ ਰੇਟ। ਰੇਟ ਤੁਹਾਨੂੰ ਪਤਾ ਹੀ ਹੈ ਫਿਰ, ਕੋਈ ਵੱਧ ਘੱਟ ਦਾ ਰਹਿੰਦਾ ਹੀ ਹੈ ਜੀ।
ਠੀਕ ਹੈ, ਚਲੋ।
ਹਾਂਜੀ
ਅੱਛਾ ਗੁਰਵਿੰਦਰ, ਜੇ ਗੱਲ ਕਰਕੇ ਇੱਕ ਤੂੰ ਆਪਣੀ ਵੀਡੀਓ ਤੇ ਬਹਿੜ ਲੈ ਕੇ ਆਇਆ ਸੀਗਾ, ਉਹ ਕਿਹੜੀ ਆ?
ਹਾਂਜੀ ਹਾਂਜੀ ਹਾਂਜੀ। ਉਹ ਬਈ ਉਹ ਖੜੀ ਆਪਣੀ ਕਾਲੀ ਵਾਲੀ ਗਾਂ ਜੀ।
ਆ ਜਿਹੜੀ ਗੇੜਾ ਦੇਈ ਜਾਂਦੀ ਹੈ?
ਹਾਂਜੀ ਹਾਂਜੀ, ਜਿਹੜਾ ਗੇੜਾ ਦੀ ਜਾਂਦੀ।
ਠੀਕ ਆ, ਆਹ ਬਹਿੜ ਜਿਹੜੀ ਗੇੜਾ ਦੇਈ ਜਾਂਦੀ ਹੈ, ਕਿਵੇਂ ਰਹੀ ਫਿਰ ਇਹ?
ਵਧੀਆ ਰਹੀ ਜੀ ਆਪਣੀ ਜੀ।
ਇਹ ਕਿਵੇਂ ਸੀਗੀ, ਉਹ ਤੋਂ ਸੂਣ ਵਾਲੀ ਸੀ ਕਿ ਕਿਵੇਂ?
ਉਦੋਂ ਗੱਭਣ ਲੈ ਕੇ ਆਂਦੀ ਸੀ ਆਪਾਂ, ਸਾਢੇ ਕੁ ਤਿੰਨ ਮਹੀਨੇ ਦੇ ਗੱਭਣ ਸੀਗੀ ਜੀ।
ਅੱਛਾ, ਤੇ ਉਹ ਦੁੱਧ ਦਿੰਦੀ ਸੀ?
ਹਾਂਜੀ। ਦੁੱਧ ਦਿੰਦੀ ਸੀ, ਹਾਂ, ਛੇ ਲੀਟਰ ਦੁੱਧ ਸੀਗਾ ਜੀ।
ਠੀਕ ਹੈ,
ਤੇ ਸਾਢੇ ਕੁ ਤਿੰਨ ਮਹੀਨੇ ਦੇ ਗੱਭਣ ਸੀ ਬਈ, ਆਪਾਂ ਆਪਣੀ ਵੀਡੀਓ ਤੇ ਲਈ ਸੀਗਾ ਉਹ ਜੀ।
ਠੀਕ ਹੈ, ਚਲੋ ਚੰਗੀ ਰਹੀ।
ਹਾਂ, ਵਧੀਆ ਰਹੀ, ਵਧੀਆ।
ਚੱਲ ਚੰਗੀ ਗੱਲ ਹੈ, ਨਹੀਂ ਤਾਂ ਹੀ ਅੱਜ ਤੇਰੇ ਵਿਹੜੇ 'ਚ ਖੜੇ ਆ, ਹਨਾ?
ਹਾਂਜੀ। ਨਹੀਂ ਨਹੀਂ, ਵਧੀਆ ਰਹੀ ਜੀ, ਆਪਾਂ ਤਸੱਲੀ ਕਰਕੇ, ਹਾਂਜੀ, ਤੁਹਾਡੀ ਤਸੱਲੀ ਤੇ ਲਈ ਸੀ ਆਪਾਂ ਜੀ।
ਠੀਕ ਹੈ। ਨੰਬਰ ਕਿੰਨਾ ਚੱਲਦਾ?
ਮੇਰਾ ਨੰਬਰ ਹੈਗਾ ਡਬਲ ਆਪਣਾ ਪੰਜਾਬੀ ਬੋਲ ਨੜਿਨਵੇਂ ਅੱਠ ਸੌ ਪਚਾਸੀ ਇਕੱਤੀ ਜ਼ੀਰੋ ਇਕਤਾਲੀ ਜੀ।
ਹਾਂ, ਨੜਿਨਵੇਂ ਅੱਠ ਸੌ ਪਚਾਸੀ।
ਹਾਂਜੀ, ਇਕੱਤੀ ਜ਼ੀਰੋ ਇਕਤਾਲੀ।
ਠੀਕ ਆ। ਲਓ ਵੀ ਮਿੱਤਰੋ, ਬਾਈ ਦਾ ਪਿੰਡ ਆ ਗਿਆ ਗਹਿਰੀ ਬੁੱਟਰ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ, ਗਹਿਰੀ ਬੋਲ। ਹਾਂਜੀ।
ਜਿਹੜੇ ਭਰਾ ਦੇ ਫਿੱਟ ਆਈ ਬਹਿੜ, ਇੱਥੇ ਆ ਜਾਓ ਮਿੱਤਰੋ, ਦੁੱਧ ਦੀ ਤਾਂ ਤਸੱਲੀ ਹੋਊਗੀ। ਦੁੱਧ ਜਿਹੜਾ ਇੱਥੋਂ ਆ ਕੇ ਤੁਸੀਂ ਦੋ ਡੰਗ ਚਾਰ ਡੰਗ ਚਵਾਈ ਕਰਕੇ ਲਿਜਾ ਸਕਦੇ ਹੋ। ਤੇ ਕਿਵੇਂ ਲੱਗੀ ਬਹਿੜ ਦੱਸਿਓ ਫਿਰ। ਧੰਨਵਾਦ ਸਾਰਿਆਂ ਦਾ।